ਹਾਂਜੀ, ਪਿੰਡ ਹੈ ਜੀ ਟੰਡੋਵਾਲ, ਨੇੜੇ ਆ ਜੀ ਸ਼ਾਹਕੋਟ ਦੇ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ। ਸਰਦਾਰ ਪੂਰਨ ਸਿੰਘ ਚੱਠਾ ਜੀ, ਇਹਨਾਂ ਦੇ ਫਾਰਮ ਦੇ ਉੱਤੇ ਖੜੇ ਆ। ਪਹਿਲਵਾਨ ਜੋਗਿੰਦਰ ਸਿੰਘ ਜੀ ਦਾ ਬੇਰੀਆਂ ਵਾਲਾ ਬਾਗ ਵੀ ਇਹ ਵੱਜਦਾ ਆ। ਪਿਛਲੀ ਵਾਰੀ ਵੀ ਨਵੰਬਰ ਮਹੀਨੇ 2024 ਚ ਇਹਨਾਂ ਨੇ ਬੀਜ ਵੰਡਿਆ ਸੀਗਾ। ਆ ਚਣ ਕਮਾਦੀ, ਕਾਠਾ ਕਮਾਦ ਜਿਹਨੂੰ ਕਹਿ ਦਿੰਦੇ ਜਾਂ ਜੰਗਲੀ ਕਮਾਦੀ ਜਾਂ ਦੇਸੀ ਕਮਾਦ ਵੀ ਬੋਲਦੇ ਆ। ਪਿਛਲੀ ਵਾਰੀ ਵੀ ਇਹਨਾਂ ਨੇ ਬੀਜ ਵੰਡਿਆ ਸੀ ਤੇ ਐਤਕੀ ਫੇਰ ਬਹੁਤ ਦੋਸਤ ਮੰਗ ਰਹੇ ਸੀਗੇ ਤੇ ਐਤਕੀ ਫੇਰ ਇਹ 20 ਫਰਵਰੀ 2025 ਨੂੰ ਉਸੇ ਤਰ੍ਹਾਂ ਨਾਲ ਬੀਜ ਵੰਡਣ ਜਾ ਰਹੇ ਆ। ਫਰਕ ਸਿਰਫ ਇਹ ਆ ਕਿ ਐਤਕੀ ਗੰਨਾ ਬਹੁਤ ਥੋੜਾ ਤੇ ਮੰਗ ਬਹੁਤ ਜ਼ਿਆਦੀ ਆ ਤੇ ਕੋਸ਼ਿਸ਼ ਕਰਾਂਗੇ ਕਿ ਇੱਕ ਇੱਕ ਜਾਂ ਹੋ ਸਕਿਆ ਤੇ ਦੋ ਦੋ ਗੰਨੇ ਜਿਹੜੇ ਆ ਉਹ ਦੋਸਤਾਂ ਨੂੰ ਦਈਏ, ਪਰ ਇੱਕ ਗੰਨੇ ਤੱਕ ਹੀ ਸ਼ਾਇਦ ਕੰਮ ਚੱਲੇ ਕਿਉਂਕਿ ਬਹੁਤ ਥੋੜਾ ਬੀਜ ਆ ਸਾਡੇ ਕੋਲ। ਸੋ ਦੋਸਤ ਆ ਸਕਦੇ ਆ, ਪਰ 20 ਫਰਵਰੀ ਤੋਂ ਪਹਿਲਾਂ ਨਾ ਕੋਈ ਆਵੇ ਤੇ 20 ਫਰਵਰੀ ਤੋਂ ਬਾਅਦ ਵੀ ਕੋਈ ਨਾ ਆਵੇ, ਇਹ ਸਾਡੀ ਦੋਨੇ ਹੱਥ ਜੋੜ ਕੇ ਬੇਨਤੀ ਆ। ਸੋ ਇਹਨੂੰ ਪ੍ਰਵਾਨ ਕਰਨਾ। ਵੀਡੀਓ ਦੇ ਉੱਤੇ ਨੰਬਰ ਤੇ ਪਤਾ ਆਪਾਂ ਡਿਸਪਲੇ ਕਰ ਦਿੱਤਾ ਤੇ ਤੁਸੀਂ ਜਾਣਕਾਰੀ ਦੇ ਲਈ, ਵਧੇਰੇ ਜਾਣਕਾਰੀ ਦੇ ਲਈ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।